ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਅੱਜ ਇੱਕ ਨਵੀਂ ਸਰਚ ਕੀਤੀ ਆ, ਇੱਕ ਨਵੀਂ ਚੀਜ਼ ਮੈਂ ਸੁਣੀ ਹੈ ਜਾਂ ਉਹਨੂੰ ਦੇਖੀ ਕਹਿ ਸਕਦੇ ਹਾਂ। ਇਸ ਵਾਸਤੇ ਆਪਣੇ ਮਿੱਤਰਾਂ ਦੋਸਤਾਂ ਦੇ ਨਾਲ ਉਹ ਮੈਂ ਸਾਂਝੀ ਕਰਨੀ ਚਾਹੁੰਦਾ। ਹਮਿਲਟਨ ਦੇ ਵਿੱਚ ਜਿੱਥੇ ਮੈਂ ਹੁਣ ਤੁਰਿਆ ਫਿਰ ਰਿਹਾ ਵਾਂ, ਸਾਡੀ ਭਾਸ਼ਾ ਦੇ ਵਿੱਚ ਤੇ ਇਹਨੂੰ ਜੰਗਲ ਬੀਆਬਾਨ ਹੀ ਕਹਿ ਸਕਦੇ ਹਾਂ। ਬੇਸ਼ੱਕ ਓਨਾ ਨਹੀਂ ਜੰਗਲ ਬੀਆਬਾਨ ਇਹ, ਪਹਾੜੀਆਂ ਨੇ ਸਾਈਡ ਤੇ ਉੱਚੀਆਂ ਉੱਚੀਆਂ, ਵਿਚਕਾਰ ਅੰਗਰੇਜ਼ਾਂ ਨੇ ਆਪਣੇ ਘਰ ਬਣਾਏ ਨੇ। ਇਹਨੂੰ ਕਹਿੰਦੇ ਆ ਪੈਟਰਸਨ ਰੋਡ, ਪੈਟਰਸਨ ਰੋਡ। ਤੇ ਇੱਥੇ ਮੈਂ ਅੱਜ ਸਰਚ ਕੀਤੀ ਕਿ ਕੀ ਇੱਥੇ AM ਜਾਂ FM ਦਾ ਸਿਗਨਲ ਅਵੇਲੇਬਲ ਹੈ। FM ਕਹਿੰਦੇ ਨੇ ਫਰੀਕੁਐਂਸੀ ਮੋਡੂਲੇਸ਼ਨ, AM ਕਹਿੰਦੇ ਨੇ ਐਂਪਲੀਟਿਊਡ ਮੋਡੂਲੇਸ਼ਨ। ਇਹ ਰੇਡੀਓ ਦੀਆਂ ਦੋ ਫਰੀਕੁਐਂਸੀਆਂ ਹੁੰਦੀਆਂ ਨੇ, ਰੇਡੀਓ ਦੀਆਂ ਦੋ ਫਰੀਕੁਐਂਸੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਉੱਤੇ ਅਸੀਂ ਰੇਡੀਓ ਸੁਣ ਸਕਦੇ ਹਾਂ। ਤੇ ਇਹ ਕਾਫੀ ਸਟਰੋਂਗ ਹੁੰਦੀਆਂ ਨੇ, ਇੱਥੋਂ ਤੱਕ ਕਿ ਮੋਬਾਇਲ ਦੇ ਸਿਗਨਲ ਨਾਲੋਂ ਵੀ ਇਹ ਜ਼ਿਆਦਾ ਸਟਰੋਂਗ ਹੁੰਦੀਆਂ ਨੇ, ਜਿਹਨੂੰ ਅਸੀਂ ਬੈਂਡ ਵਿਡਥ ਕਹਿ ਸਕਦੇ ਹਾਂ। ਬੈਂਡ ਕਈ ਤਰ੍ਹਾਂ ਦੇ ਹੁੰਦੇ ਨੇ। ਮੇਰੇ ਕੋਲ ਖੈਰ ਦੋ ਬੈਂਡ ਦਾ ਰੇਡੀਓ AM and FM। ਜਿਹੜਾ ਹੁੰਦਾ ਵਾ AM, ਤਾਂ ਉਹਦੀ ਜਿਹੜੀ ਹੈ ਆਪਣਾ ਆਵਾਜ਼ ਬਹੁਤੀ ਸਾਫ਼ ਨਹੀਂ ਹੁੰਦੀ। ਉਹ ਇੱਕ ਅਲੱਗ ਵਿਸ਼ਾ ਇਲੈਕਟ੍ਰੋਨਿਕ ਦਾ ਮੇਰਾ, ਕਿਉਂਕਿ ਇਲੈਕਟ੍ਰੋਨਿਕ ਦਾ ਕੋਰਸ ਹੈ, ਇਸ ਵਾਸਤੇ ਕਈ ਵਾਰੀ ਮੈਂ ਉਧਰ ਡੀਪਲੀ ਚਲੇ ਜਾਂਦਾ। ਰਹੋ ਵਿਚਾਰ। ਇਸ ਤੋਂ ਬਾਅਦ SW ਵੀ ਹੁੰਦੀਆਂ ਨੇ, ਸ਼ਾਰਟ ਵੇਵ, ਉਹ ਵੀ ਇੱਕ ਫਰੀਕੁਐਂਸੀ ਹੁੰਦੀ ਆ। ਕਈ ਬੈਂਡਾਂ ਦੇ ਰੇਡੀਓ ਹੋਇਆ ਕਰਦੇ ਸਨ, ਪਰ ਮੋਬਾਈਲਾਂ ਨੇ ਉਹ ਸਾਰਾ ਕੁਝ ਖਤਮ ਕਰ ਦਿੱਤਾ। ਪਰ ਅੱਜ ਦੇ ਸਮੇਂ ਵਿੱਚ ਵੀ ਅਗਰ ਤੁਹਾਡੇ ਕੋਲ ਕਿਧਰੇ ਨੈੱਟ ਵਗੈਰਾ ਨਹੀਂ ਹੈ, ਤੁਸੀਂ ਇਹੋ ਜਿਹੇ ਇਲਾਕੇ ਵਿੱਚ ਗਏ ਹੋਏ ਹੋ ਤੇ ਉੱਥੇ ਤੁਸੀਂ ਰੇਡੀਓ ਦੀ ਵਰਤੋਂ ਕਰ ਸਕਦੇ ਹੋ ਲੇਟੈਸਟ ਜਾਣਕਾਰੀ ਵਾਸਤੇ ਜਾਂ ਕੋਈ ਜਾਣਕਾਰੀ ਵਾਲੇ ਪ੍ਰੋਗਰਾਮ ਸੁਣਨ ਵਾਸਤੇ। ਤਾਂ ਫਿਰ ਮੈਂ ਕੀ ਕੀਤਾ ਕਿ ਇੱਥੇ ਰੇਡੀਓ ਤੇ ਸਰਚ ਕੀਤੀ। ਪਹਿਲਾਂ ਮੈਂ ਸਰਚ ਕੀਤੀ FM ਤੇ। FM ਤੇ ਮੈਨੂੰ ਇਸ ਇਲਾਕੇ ਵਿੱਚ ਕੋਈ ਵੀ ਰੇਡੀਓ ਸਟੇਸ਼ਨ ਨਹੀਂ ਮਿਲਿਆ।
ਉਸ ਤੋਂ ਬਾਅਦ ਮੈਂ ਸਰਚ ਕੀਤੀ AM ਤੇ, ਤੇ AM ਦੇ ਉੱਤੇ ਮੈਨੂੰ ਜਿਹੜੇ ਸਟੇਸ਼ਨ ਇੱਥੇ ਮਿਲੇ, ਉਹਨਾਂ ਦੀ ਗਿਣਤੀ ਹੈਗੀ ਸੀ 25, ਭਾਵ 25 ਰੇਡੀਓ ਸਟੇਸ਼ਨ। ਇਸ ਤਰ੍ਹਾਂ ਐਂਟੀਨਾ ਉੱਪਰ ਕੱਢ ਕੇ ਤੇ ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲੇ ਨੰਬਰ ਤੇ ਜਿਹੜਾ ਮੈਨੂੰ ਚੈਨਲ ਮਿਲਿਆ, ਉਹ ਮਿਲਿਆ ਆਵਾਜ਼ AM।
ਤੇ ਤੁਸੀਂ ਕਿੰਨੇ ਕੁ ਕੈਮਰੇ ਲਾਏ ਨੇ?
ਇਹ ਦੇਖੋ।
ਹੁਣ ਅਸੀਂ ਗੱਪਾਂ ਤਾਂ ਮਾਰ ਸਕਦੇ ਹਾਂ ਨਾ, ਰੇਡੀਓ ਤੇ ਝੂਠ ਝਾਟ ਬੋਲਦੀ, ਇੱਥੇ ਕਿਹੜਾ ਸਰਟੀਫਿਕੇਟ ਲਮਕਾਇਆ ਸੀ। ਜਦੋਂ ਤੁਹਾਨੂੰ ਲੋਕੇਸ਼ਨ ਦਿਖਾਉਣਗੇ ਨਾ, ਅੱਧਾ ਅੰਟਾਰੀਓ, ਸਾਊਥ ਅੰਟਾਰੀਓ ਇਹਨਾਂ ਦਾ ਭਰਿਆ ਪਿਆ ਕੈਮਰਿਆਂ ਨਾਲ। ਭਾਜੀ, ਕਿਹੜੇ ਕਿਹੜੇ ਸ਼ਹਿਰ ਤੱਕ ਕੈਮਰੇ ਲਾਏ ਨੇ?
ਆਪਾਂ ਜੀ ਲਗਭਗ ਪੂਰਾ ਹੀ ਸਾਊਥਰਨ ਅੰਟਾਰੀਓ, ਇੱਧਰ ਆਪਾਂ ਈਸਟ ਦੇ ਵਿੱਚ ਆਪਾਂ ਜੀ ਗਏ ਆ, ਆਟਵਾ ਤੱਕ ਵੀ ਗਏ ਆ, ਤੇ ਵੈਸਟ ਦੇ ਵਿੱਚ ਵਿੰਡਸਰ ਤੇ ਆਪਣਾ ਸਾਰਨੀਆ ਏਰੀਆ ਸਾਰਾ ਹੀ, ਮਤਲਬ ਲਗਭਗ ਇਹ ਨਹੀਂ ਇੱਕ ਅੱਧੀ ਵਾਰੀ, ਬਹੁਤ ਜ਼ਿਆਦਾ ਆਪਣੇ
ਇਹਨਾਂ ਕੋਲ ਰੇਡੀਓ ਤੇ
ਕਹਿਣ ਦਾ ਮਤਲਬ ਵੀ ਜੰਗਲਾਂ ਬਿਆਬਾਨਾਂ ਦੇ ਵਿੱਚ ਵੀ ਪੰਜਾਬੀ ਦੀ ਆਵਾਜ਼ ਗੂੰਜਦੀ ਪਈ ਹੈ, ਜਿਸ ਨੂੰ ਕੋਈ ਰੋਕ ਨਹੀਂ ਸਕਦਾ। ਬੇਸ਼ੱਕ ਪੰਜਾਬੀ ਨੂੰ ਖਤਮ ਕਰਨ ਦੀਆਂ, ਇਸ ਆਵਾਜ਼ ਨੂੰ ਬੰਦ ਕਰਨ ਦੀਆਂ ਬਹੁਤ ਚਾਲਾਂ ਚੱਲੀਆਂ ਜਾਂਦੀਆਂ ਨੇ, ਪਰ ਜਿਹੜੀ ਪੰਜਾਬੀ, ਜਿਹੜੀ ਗੁਰਮੁਖੀ ਹੋਵੇ, ਗੁਰੂ ਜੀ ਦੇ ਮੁਖ ਤੋਂ ਬਖਸ਼ਿਸ਼ ਕੀਤੀ ਹੋਈ, ਉਸ ਨੂੰ ਕੋਈ ਮਿਟਾ ਕਿਵੇਂ ਸਕਦਾ ਹੈ? ਤੇ ਵੇਖੋ, ਕੈਨੇਡਾ ਦਾ ਕਿਹੜਾ ਇਲਾਕਾ ਵਾ ਜਿੱਥੇ ਤੁਹਾਨੂੰ ਰੇਡੀਓ ਦੇ ਪੰਜਾਬੀ ਸਟੇਸ਼ਨ ਨਹੀਂ ਲੱਭਦੇ? ਇੱਥੇ ਦੋ ਮੈਨੂੰ ਮਿਲੇ ਨੇ, ਇੱਕ ਕੋਈ ਕਾਫੀ ਦੂਰ ਆ, ਇਸ ਵਾਸਤੇ ਉਹਦੀ ਆਵਾਜ਼ ਇੰਨੀ ਜ਼ਿਆਦਾ ਕਲੀਅਰ ਨਹੀਂ ਸੀ ਆ ਰਹੀ, ਪਰ ਜਿਹੜਾ ਆਵਾਜ਼ FM ਆ, ਇਹਦੀ ਆਵਾਜ਼ ਇੱਥੇ ਲਗਭਗ ਕਲੀਅਰ ਆ।
AI ਦੇ ਨਾਲ ਨਾਲ LPR ਕੈਮਰੇ ਜਿਹੜੇ ਸਪੈਸ਼ਲ ਕਮਰਸ਼ੀਅਲ ਪ੍ਰਾਪਰਟੀਆਂ ਦੇ ਲਈ।
ਕੈਮਰਿਆਂ ਦੇ ਬਾਰੇ ਜਾਣਕਾਰੀ ਚੱਲ ਰਹੀ ਆ ਵੀ ਕਿਸੇ ਨੇ ਇੱਧਰ ਬਰੈਂਪਟਨ, ਟੋਰਾਂਟੋ, ਹੈਮਿਲਟਨ, ਵਿਸਟਨ, ਇਹਨਾਂ ਇਲਾਕਿਆਂ 'ਚ ਲਵਾਉਣੇ ਹੋਣ ਤੇ ਉਹਦੇ ਬਾਰੇ ਡਿਸਕਸ਼ਨ ਚੱਲ ਰਹੀ ਹੈ।
ਇੱਥੇ ਬੰਦਾ ਆਇਆ ਸੀ, ਆਹ ਲਾਇਸੈਂਸ ਪਲੇਟ ਸੀ। ਸਪੈਸ਼ਲੀ LPR ਕੈਮਰੇ ਕਮਰਸ਼ੀਅਲ ਪ੍ਰਾਪਰਟੀਆਂ ਵਾਸਤੇ, PTZ ਕੈਮਰੇ ਜਿਹਨੂੰ ਤੁਸੀਂ ਆਪਣੇ ਫੋਨ ਤੋਂ ਰੋਟੇਟ ਕਰ ਸਕਦੇ ਹੋ, ਤੁਹਾਡੀ ਕੋਈ ਪਲਾਜ਼ਾ ਗਾ ਤੁਹਾਡਾ ਕੋਈ
ਠੀਕ ਹੈ ਜੀ, ਕੈਮਰਿਆਂ ਬਾਰੇ ਜਾਣਕਾਰੀ ਚੱਲ ਰਹੀ ਆ। ਤਾਂ ਮੈਂ ਤੁਹਾਨੂੰ ਇਹ ਜਾਣਕਾਰੀ ਦੇਣੀ ਸੀ ਕਿ ਪੰਜਾਬ ਦੀ ਆਵਾਜ਼, ਪੰਜਾਬੀ ਦੀ ਆਵਾਜ਼ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਗੂੰਜ ਰਹੀ ਹੈ ਤੇ ਇਹ ਸਾਰੇ ਪੰਜਾਬੀਆਂ ਦੇ ਵਾਸਤੇ ਬੜੀ ਫਖਰ ਵਾਲੀ ਗੱਲ ਆ। ਸਤਿਗੁਰੂ ਜੀ ਇਸੇ ਤਰ੍ਹਾਂ ਹੀ ਕਿਰਪਾ ਕਰਨ, ਪੰਜਾਬੀ ਅਤੇ ਪੰਜਾਬ, ਪੰਜਾਬੀ ਭਾਸ਼ਾ ਜਿਉਂਦੀ ਵਸਦੀ ਰਹੇ ਤੇ ਇਸੇ ਤਰ੍ਹਾਂ ਹੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹ ਫੈਲਦੀ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।